ਸਾਰੇ ਪੁਲਿਸ ਅਫਸਰਾਂ ਨੂੰ ਵੀ ਪਤਾ ਵੀ ਜੇ ਅਸੀਂ ਅੱਜ ਪੰਜਾਬ ਨਸ਼ਾ ਮੁਕਤ ਨਾ ਨਾ ਕੀਤਾ ਤੇ ਫਿਰ ਰਹਿਣ ਜੋਗਾ ਸਮਾਜ ਸਾਡੇ ਵੀ ਨਹੀਂ ਰਹਿਣਾ, ਕਿਉਂਕਿ ਪੁੱਤ ਇਹਨਾਂ ਦੇ ਵੀ ਹੈਗੇ ਆ। ਮੇਰੀ ਗੱਲ ਹੋਈ ਸੀ ਅਫਸਰ ਸਾਹਿਬਾਂ ਨਾਲ, ਜੇ ਅਕਾਲੀ ਦਲ ਕਾਂਗਰਸ ਸੱਤਰ ਸਾਲ ਪੰਜਾਬ ਦੇ ਵਿੱਚ ਰਹੀ, ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਬੇਰੁਜ਼ਗਾਰੀ, ਨਸ਼ਾ, ਬੇਅਦਬੀਆਂ। ਚਾਹੇ ਸਾਡੇ ਸਰਪੰਚ ਸਾਹਿਬਾਨ ਗੁੱਸਾ ਹੀ ਕਰਨ, ਤੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਫੇਰ ਬੇਨਤੀ ਕਰਦਾ, ਮੇਰੇ ਤੋਂ ਖੇਡ ਗਰਾਊਂਡ ਇੱਕ ਬਣਵਾ ਲਿਓ, ਦੋ ਬਣਵਾ ਲਿਓ, ਚਾਰ ਬਣਵਾ ਲਿਓ, ਇੱਕ ਵੀ ਬੰਦਾ ਇਹ ਗੱਲ ਕਹਿ ਦੇ ਵੀ MLA ਸਾਹਿਬ ਨੇ ਕਿਸੇ ਨਸ਼ਾ ਵੇਚਣ ਵਾਲੇ ਦੀ ਸਿਫਾਰਸ਼ ਕੀਤੀ ਹੈ, ਮੈਂ ਦੇਣਦਾਰ ਹੋਵਾਂ। ਬਹੁਤ ਹੀ ਸਤਿਕਾਰਯੋਗ ਜਿਹੜੇ ਬਜ਼ੁਰਗ ਬੈਠੇ ਨੇ, ਮਾਵਾਂ ਬੈਠੀਆਂ, ਸੋ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਈ ਇਹਦੇ ਚੱਕਰ ਘੱਟ ਕਰ ਮਾੜੇ ਜੀ। ਸਾਡੇ ਜਿਹੜੇ ਸਤਿਕਾਰਯੋਗ ਬਜ਼ੁਰਗ ਸਾਹਿਬਾਨ ਬੈਠੇ ਨੇ ਨਾ, ਅਸੀਂ ਅੱਜ ਜੋ ਹੈਗੇ ਆ ਇਹਨਾਂ ਦੀ ਦੇਣ ਆ। ਇਹਨਾਂ ਨੇ ਸਾਨੂੰ ਤਾਂ ਆਪਣੀ ਔਲਾਦ ਆ ਸੀ ਇਹਨਾਂ ਦੀ, ਸਾਨੂੰ ਤਾਂ ਵਿਰਾਸਤ ਦੇ ਵਿੱਚ ਬਹੁਤ ਕੁਝ ਦਿੱਤਾ, ਗੱਡੀਆਂ ਦੇਤੀਆਂ, ਟਰੈਕਟਰ ਦੇਤੇ, ਕੋਠੀਆਂ ਦੇਤੀਆਂ, ਕਾਰਾਂ ਦੇਤੀਆਂ, ਪੱਕੀਆਂ ਸੜਕਾਂ, ਸਾਨੂੰ ਬਹੁਤ ਕੁਝ ਮਿਲਿਆ। ਪਰ ਨਾਲ ਦੀ ਨਾਲ ਸਰਦਾਰ ਸਾਹਿਬ ਹੋਰਾਂ ਨੇ ਦੋ ਪਾਰਟੀਆਂ ਦਾ ਪੰਜਾਬ ਦੇ ਵਿੱਚ ਰਾਜ ਰੱਖਿਆ, ਜਿਹਦੇ ਵਿੱਚ ਅਕਾਲੀ ਦਲ ਵੀ ਸੀ, ਕਾਂਗਰਸ ਵੀ ਸੀ। ਇਹ ਗੱਲ ਆਪਣੇ ਸੁਣਨ ਵਾਲੀ ਹੈ, ਜਿਹੜੇ ਆਪਾਂ ਚਾਲੀ ਕੁ ਵਾਲੇ ਆ, ਬਾਪੂ ਹੋਰਾਂ ਨੇ ਜੋ ਕਰ ਦਿੱਤਾ ਸੱਤ ਬਚਨ ਦਾ ਕੋਈ ਚੱਕਰ ਨਹੀਂ, ਪਰ ਅਸੀਂ ਆਪਣੀ ਔਲਾਦ ਨੂੰ ਕੀ ਦੇ ਕੇ ਜਾਣਾ ਇਹ ਅੱਜ ਸਾਡੇ ਹੱਥ ਵੱਸ ਹੈ। ਆਪਾਂ ਜਿਹੜੇ ਚਾਲੀ ਪੰਤਾਲੀ ਵਾਲੇ ਆ ਨਾ, ਕਿਸੇ ਦਾ ਬੱਚਾ ਚੌਦਾਂ ਸਾਲ ਦਾ, ਕਿਸੇ ਦਾ ਪੰਦਰਾਂ ਦਾ, ਕਿਸੇ ਦਾ ਅਠਾਰਾਂ ਦਾ, ਕਿਸੇ ਦਾ ਵੀਹ ਹੈ, ਇਹ ਤੋਂ ਜ਼ਿਆਦਾ ਕਿਸੇ ਦੀ ਔਲਾਦ ਵੱਡੀ ਨਹੀਂ ਹੈਗੀ। ਅਸੀਂ ਆਪਣੀ ਔਲਾਦ ਨੂੰ ਕੀ ਦੇ ਕੇ ਜਾਣਾ ਹੈ ਇਹ ਆਪਣੇ ਤੇ ਨਿਰਭਰ ਹੈ। ਜੇ ਅਕਾਲੀ ਦਲ ਕਾਂਗਰਸ ਸੱਤਰ ਸਾਲ ਪੰਜਾਬ ਦੇ ਵਿੱਚ ਰਹੀ, ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਬੇਰੁਜ਼ਗਾਰੀ, ਨਸ਼ਾ, ਬੇਅਦਬੀਆਂ। ਬੇਅਦਬੀ ਚਾਹੇ ਕਿਸੇ ਧਰਮ ਦੀ ਹੈ, ਬੇਅਦਬੀ ਤਾਂ ਬੇਅਦਬੀ ਹੈ। ਤੇ ਸਰਦਾਰ ਸਾਹਿਬ ਹੋਰੀਂ ਬੈਠੇ ਆ, ਸਾਰੇ ਵਿੱਚ ਨੇ। ਜਿਹੜਾ ਸਾਡੇ ਹਿੱਸੇ ਆਇਆ, ਬੇਅਦਬੀ ਦਾ ਕਾਨੂੰਨ ਵੀ ਵਿਧਾਨ ਸਭਾ ਦੇ ਵਿੱਚ ਬਣਾਇਆ, ਨਸ਼ੇ ਦਾ ਕਾਨੂੰਨ ਵੀ ਐਕਟ ਦੇ ਵਿੱਚ ਸੋਧ ਕੀਤੀ, ਜਿਹੜਾ ਇੱਕ ਪੈਸਟੀਸਾਈਡ ਜਿਹੜਾ ਜਾਅਲੀ ਬੀ ਵੇਚਿਆ ਜਾਂਦਾ ਸੀ, ਇਹਦੇ ਐਕਟ ਦੇ ਵਿੱਚ ਵੀ ਸੋਧ ਕੀਤੀ।
ਪਰ ਗੱਲ ਇਹ ਆ ਵੀ ਜਿੱਦਣ ਅਸੀਂ ਵੱਡੀ ਮੱਛੀ ਨੂੰ ਹੱਥ ਨਹੀਂ ਸੀ ਪਾਉਂਦੇ, ਓਨਾ ਟਾਈਮ ਅਕਾਲੀ, ਕਾਂਗਰਸੀ, ਬੀਜੇਪੀ ਕੀ ਬੋਲਦੀ ਸੀ ਵੀ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਡਰਦਾ ਹੈ, ਵੱਡਿਆਂ ਨੂੰ ਹੱਥ ਨਹੀਂ ਪਾਉਂਦਾ, ਨਿੱਕਿਆਂ ਦੇ ਘਰ ਢਾਉਂਦਾ। ਜਿੱਦਣ ਵੱਡੀ ਮੱਛੀ ਨੂੰ ਹੱਥ ਪਾਇਆ, ਫਿਰ ਕਹਿਣ ਲੱਗੇ ਤਾਂ ਗਲਤ ਤਰੀਕੇ ਨਾਲ ਪਾ ਲਿਆ, ਗਲਤ ਫੜ ਲਿਆ, ਸਵੇਰੇ ਸਾਝਰੇ ਫੜ ਲਿਆ, ਵੀ ਤਰੀਕਾ ਨਹੀਂ ਸਹੀ ਹੈਗਾ ਫੜਨ ਦਾ। ਪਹਿਲਾਂ ਮੈਨੂੰ ਦੱਸੋ ਵੀ ਜਿਹੜਾ ਬੰਦਾ ਗੁਨਾਹਗਾਰ ਹੁੰਦਾ, ਉਹਦਾ ਕੋਈ ਫੜਨ ਦਾ ਤਰੀਕਾ ਹੋਣਾ ਚਾਹੀਦਾ। ਫਿਰ ਜਦੋਂ ਉਹਨਾਂ ਨੇ ਵੇਖਿਆ ਵੀ ਇਹ ਤਾਂ ਕੰਮ ਯਾਰ ਖਰਾਬ ਹੋ ਗਿਆ, ਪਬਲਿਕ ਦੇ ਵਿੱਚ ਜਾਵਾਂਗੇ ਕਿਵੇਂ, ਫਿਰ ਸਾਰਿਆਂ ਨੇ ਆਪਣੇ ਚੰਨੀ ਸਾਹਿਬ ਨੇ ਵੀ ਬਿਆਨ ਬਦਲੇ, ਬਿੱਟੂ ਨੇ ਵੀ ਬਦਲੇ, ਬਾਜਵਾ ਸਾਹਿਬ ਹੋਰਾਂ ਨੇ ਵੀ ਬਿਆਨ ਬਦਲੇ, ਸਾਰਿਆਂ ਨੇ ਫਿਰ ਆਪਦੇ ਆਪਦੇ ਬਿਆਨ ਮੁੜ ਕੇ ਬਦਲ ਦਿੱਤੇ। ਹੁਣ ਗੱਲ ਇਹ ਆ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਸ ਦੀ ਮੰਗ ਕੋਈ ਨਵੀਂ ਨਹੀਂ, ਇਸ ਦੀ ਮੰਗ ਬੜੀ ਪੁਰਾਣੀ ਸੀ। ਸਾਡੇ ਬਜ਼ੁਰਗ ਜਿਹੜੇ ਸਤਿਕਾਰਯੋਗ ਬੈਠੇ ਨੇ ਨਾ, ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਸਮੇਂ-ਸਮੇਂ ਦੇ ਲੀਡਰਾਂ ਦੇ ਕੋਲੇ ਜਾਂਦੇ ਰਹੇ ਨੇ ਵੀ ਭਾਈ ਨਸ਼ਾ ਵੱਧਦਾ ਜਾਂਦਾ, ਆਪਾਂ ਨਸ਼ੇ ਲਈ ਕੁਝ ਕਰ ਲਈਏ। ਪਰ ਇਹਨਾਂ ਨੂੰ ਗੱਲ ਕਹਿ ਕੇ ਟਾਲ ਦਿੱਤਾ ਜਾਂਦਾ ਸੀ, ਕੋਈ ਗੱਲ ਨਹੀਂ, ਆਪਣੇ ਹੀ ਬੰਦੇ ਨੇ, ਆਪਣੇ ਹੀ ਵੇਚਦੇ ਨੇ, ਆਪਣੇ ਹੀ ਵਿਕਵਾਉਂਦੇ ਨੇ, ਆਪਾਂ ਵੋਟਾਂ ਦੇ ਦਿਨਾਂ 'ਚ ਕੰਮ ਲੈ ਲਾਂਗੇ। ਇਹ ਗੱਲ ਚਾਹੇ ਮੰਨਣ ਚਾਹੇ ਨਾ ਮੰਨਣ, ਇਹਨਾਂ ਨੂੰ ਟਾਲ ਮਟੋਲ ਮਿਲੀ, ਹੋਰ ਇਹਨਾਂ ਨੂੰ ਇਨਸਾਫ ਇਹਨਾਂ ਨੂੰ ਵੀ ਨਹੀਂ ਮਿਲਿਆ। ਪਰ ਆਪਾਂ ਵੋਟਾਂ ਵੀ ਪਾਈਆਂ, ਪੈਸੇ ਵੀ ਇਕੱਠੇ ਕਰਕੇ ਦਿੱਤੇ, ਤੇ ਅੱਜ ਸਾਡੇ ਕੋਲੇ ਮੌਕਾ ਹੈਗਾ। ਸਵਾ ਤਿੰਨ ਸਾਲ ਦੀ ਤਕਰੀਬਨ ਆਪਣੀ ਸਰਕਾਰ ਹੋ ਚੱਲੀ ਹੈ। ਤੁਹਾਡੇ ਇਹਨਾਂ ਦੋਨਾਂ ਪਿੰਡਾਂ ਦੇ ਵਿੱਚੋਂ ਵੀ ਕੋਈ ਦਸਾਂ ਵੀਹਾਂ ਪਿੰਡਾਂ ਦੇ ਵਿੱਚੋਂ ਇੱਕ ਵੀ ਬੰਦਾ ਇਹ ਗੱਲ ਕਹਿ ਦੇ ਵੀ MLA ਸਾਹਿਬ ਨੇ ਕਿਸੇ ਨਸ਼ਾ ਵੇਚਣ ਵਾਲੇ ਦੀ ਸਿਫਾਰਿਸ਼ ਕੀਤੀ ਹੈ, ਮੈਂ ਦੇਣਦਾਰ ਹੋਵਾਂ। ਕਿਸੇ ਨਸ਼ਾ ਵੇਚਣ ਵਾਲੇ ਨੂੰ ਆਪਾਂ ਛਡਾਇਆ ਹੋਵੇ, ਫੜਾਇਆ ਤਾਂ ਭਾਵੇਂ ਹੋਵੇ ਪਰ ਛਡਾਇਆ ਨਹੀਂ ਕਿਸੇ ਨੂੰ, ਚਾਹੇ ਸਾਡੇ ਸਰਪੰਚ ਸਾਹਿਬਾਨ ਗੁੱਸਾ ਹੀ ਕਰਨ। ਤੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਫੇਰ ਬੇਨਤੀ ਕਰਦਾ, ਮੇਰੇ ਤੋਂ ਖੇਡ ਗਰਾਊਂਡ ਇੱਕ ਬਣਵਾ ਲਿਓ, ਦੋ ਬਣਵਾ ਲਿਓ, ਚਾਰ ਬਣਵਾ ਲਿਓ, ਸੜਕਾਂ ਬਣ ਜਾਣਗੀਆਂ, ਜਿਵੇਂ ਗਿਆਨੀ ਜੀ ਨੇ ਕਹਿਤਾ, ਨਾਲੇ ਬਣ ਜਾਣਗੇ। ਪਰ ਅਸੀਂ ਵਿਰਾਸਤ ਦੇ ਵਿੱਚ ਆਪਣੀ ਔਲਾਦ ਨੂੰ ਕੀ ਦੇ ਕੇ ਜਾਣਾ ਹੈ? ਕਿਉਂਕਿ ਦੁਨੀਆ ਤੋਂ ਜਾਣਾ ਤੇ ਫਿਰ ਸਭ ਨੇ ਹੀ ਹੈ। ਜੇ ਪਹਿਲਾਂ ਵਾਲੇ ਨਹੀਂ ਰਹੇ ਤੇ ਅਸੀਂ ਵੀ ਨਹੀਂ ਰਹਿਣਾ। ਇਹ ਤਾਂ ਸਾਹ ਨੇ, ਜਦੋਂ ਮੁੱਕ ਗਏ ਫਿਰ ਜਾਂਦਾ ਲੱਗਦਾ ਬੰਦਾ। ਤੇ ਜਦੋਂ ਫਿਰ ਔਲਾਦ ਚੌਦਾਂ, ਪੰਦਰਾਂ, ਸੋਲਾਂ ਸਾਲ ਦੀ ਹੋ ਜਾਂਦੀ ਹੈ ਨਾ, ਇੱਕੋ ਗੱਲ ਦਾ ਡਰ ਲੱਗਦਾ ਵੀ ਮੇਰਾ ਪੁੱਤ ਕਿਤੇ ਨਸ਼ੇ ਤੇ ਨਾ ਲੱਗ ਜੇ। ਇਹ ਕੋਈ ਕੋਈ ਮੰਨੇ ਚਾਹੇ ਨਾ ਮੰਨੇ, ਇੱਕੋ ਗੱਲ ਦਾ ਡਰ ਹੈ। ਤੇ ਜੇ ਅਸੀਂ ਅੱਜ ਅਸੀਂ ਜ਼ੋਰ 'ਚ ਵੀ ਹੈਗੇ ਆ, ਸਰਕਾਰ ਵੀ ਨਾਲ ਹੈ, ਮੁੱਖ ਮੰਤਰੀ ਸਾਹਿਬ ਵੀ ਨਾਲ ਨੇ, ਪ੍ਰਸ਼ਾਸਨ ਵੀ ਨਾਲ ਹੈ, ਇਹ ਗੱਲ ਸਾਰੇ ਪੁਲਿਸ ਅਫਸਰਾਂ ਨੂੰ ਵੀ ਪਤਾ ਹੈ ਵੀ ਜੇ ਅਸੀਂ ਅੱਜ ਪੰਜਾਬ ਨਸ਼ਾ ਮੁਕਤ ਨਾ ਨਾ ਕੀਤਾ ਤੇ ਫਿਰ ਰਹਿਣ ਜੋਗਾ ਸਮਾਜ ਸਾਡੇ ਵੀ ਨਹੀਂ ਰਹਿਣਾ, ਕਿਉਂਕਿ ਪੁੱਤ ਇਹਨਾਂ ਦੇ ਵੀ ਹੈਗੇ ਆ। ਮੇਰੀ ਗੱਲ ਹੋਈ ਸੀ ਅਫਸਰ ਸਾਹਿਬਾਂ ਨਾਲ, ਮੈਂ ਕਿਹਾ ਜੀ ਅਸੀਂ ਪੰਜਾਬ ਰਹਿਣ ਜੋਗਾ ਕਿਵੇਂ ਕਰਨਾ ਹੈ, ਚਾਹੇ ਕੋਈ ਕਿੱਡੀ ਵੱਡੀ ਪੋਸਟ ਹੈ, ਪਰ ਰਹਿਣਾ ਤਾਂ ਪੰਜਾਬ ਦੇ ਵਿੱਚ ਹੀ ਹੈ। ਜੇ ਅਸੀਂ ਪੰਜਾਬ 'ਚ ਰਹਿਣਾ ਹੈ ਤੇ ਅੱਜ ਤਾਂ ਫਿਰ ਪੋਲੀਟੀਕਲੀ ਕੋਈ ਪ੍ਰੈਸ਼ਰ ਨਹੀਂ, ਕੋਈ MLA ਨਹੀਂ ਕਹਿੰਦਾ ਭਾਈ ਨਸ਼ੇ ਵਾਲਿਆਂ ਨੂੰ ਛੱਡ ਦਿਓ, ਕੋਈ ਮੰਤਰੀ ਨਹੀਂ ਕਹਿੰਦਾ। ਤੇ ਅਸੀਂ ਅੱਜ ਤੁਹਾਡੇ ਕੋਲ ਇਹ ਗੱਲ ਦੀ ਆਸ ਲੈ ਕੇ, ਉਮੀਦ ਲੈ ਕੇ ਆਏ ਹਾਂ ਵੀ ਮੁੱਖ ਮੰਤਰੀ ਸਾਹਿਬ ਦਾ ਵੀ ਆਦੇਸ਼ ਹੈ, ਪੰਜਾਬ ਸਰਕਾਰ ਦਾ ਵੀ ਆਦੇਸ਼ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਜੇ ਕੋਈ ਸਾਡਾ ਬੱਚਾ, ਕੋਈ ਭੈਣ ਭਰਾ ਲੱਗਾ ਉਹ ਛੱਡਣਾ ਚਾਹੁੰਦਾ, ਸਰਕਾਰ ਉਹਦੀ ਮਦਦ ਕਰਨ ਨੂੰ ਵੀ ਤਿਆਰ ਹੈ, ਉਹਦੇ ਘਰ ਦਾ ਖਰਚਾ ਚੱਕਣ ਨੂੰ ਵੀ ਤਿਆਰ ਹੈ, ਉਹਦਾ ਇਲਾਜ ਕਰਾਉਣ ਨੂੰ ਵੀ ਤਿਆਰ ਹੈ। ਨਸ਼ਾ ਜਿਹੜਾ ਲਾ ਇਲਾਜ ਬਿਮਾਰੀ ਨਹੀਂ ਹੈਗੀ, ਇਹਦਾ ਇਲਾਜ ਜਿਹੜਾ ਕਰਾਇਆ ਜਾ ਸਕਦਾ। ਅੱਜ ਸਾਡੇ ਹੱਥ ਵੱਸ ਹੈ, ਅਸੀਂ ਆਪਣੇ ਸਮਾਜ ਨੂੰ, ਆਪਣੇ ਪਿੰਡ ਨੂੰ, ਆਪਣੇ ਹਲਕੇ ਨੂੰ, ਆਪਣੇ ਨਗਰ ਨੂੰ, ਆਪਣੇ ਜ਼ਿਲ੍ਹੇ ਨੂੰ ਅਸੀਂ ਕਿਵੇਂ ਸਾਫ਼ ਸੁਥਰਾ ਬਣਾਉਣਾ ਹੈ। ਇੱਕ ਗੱਲ ਦਾ ਵਿਸ਼ਵਾਸ ਰੱਖਿਓ, ਜੇ ਕੋਈ ਸਾਡਾ ਭਰਾ ਨਸ਼ਾ ਵੇਚਣ ਵਾਲੇ ਨੂੰ ਫੜਾਉਣ ਦੇ ਵਿੱਚ ਮਦਦ ਕਰਦਾ ਹੈ, ਟੋਲ ਫ੍ਰੀ ਤੁਹਾਡਾ ਨੰਬਰ ਹੈਗਾ, ਉਸ ਦੇ ਉੱਤੇ ਤੁਹਾਡੀ ਪਹਿਚਾਣ ਜਿਹੜੀ ਗੁਪਤ ਰੱਖੀ ਜਾਂਦੀ ਹੈ, ਤੁਹਾਡੀ ਪਹਿਚਾਣ ਉਹ ਤੇ ਜਾਂਦੀ ਨਹੀਂ। ਪਰ ਜੇ ਕੋਈ ਨਸ਼ਾ ਵੇਚਦਾ, ਕੋਈ ਵਿਕਵਾਉਂਦਾ, ਸਾਰੇ ਤੁਸੀਂ ਸਤਿਕਾਰ ਦੇ ਯੋਗ ਹੋ। ਜਿਹੜਾ ਬੰਦਾ ਤੁਹਾਡੇ ਬੱਚੇ ਦੇ ਮੂੰਹ ਦੇ ਵਿੱਚੋਂ ਅਨਾਜ ਦੀ ਬੁਰਕੀ ਕੱਢ ਕੇ ਨਸ਼ੇ ਦੀ ਗੋਲੀ ਕੈਪਸੂਲ ਪਾਵੇ, ਫਿਰ ਤੇ ਨਹੀਂ ਨਾ ਮਾਫ ਕਰਨਾ ਚਾਹੀਦਾ, ਫਿਰ ਤਾਂ ਨਹੀਂ ਨਾ ਮਾਫ ਕਰਨ ਦੇ ਯੋਗ, ਫਿਰ ਤਾਂ ਫਿਰ ਤਾਂ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ। ਅਸੀਂ ਅੱਖਾਂ ਨਾ ਬੰਦ ਕਰੀਏ। ਹੁਣ ਹੁਣ ਅੱਜ ਕਹਿੰਦੀ ਹੈ ਸਰਕਾਰ ਵੀ ਆਓ ਹੋਵੋ ਸਿੱਧੇ, ਆਪਾਂ ਆਪਣੇ ਪਿੰਡ, ਆਪਣੇ ਨਗਰ ਨਸ਼ਾ ਰਹਿਤ ਕਰ ਲਈਏ, ਕਿਉਂਕਿ ਜਦੋਂ ਫਿਰ ਦੁਨੀਆ ਤੋਂ ਜਾਈਏ ਨਾ, ਫਿਰ ਇਸ ਗੱਲ ਦਾ ਮਲਾਲ ਨਾ ਹੋਵੇ ਵੀ ਮੇਰਾ ਪੁੱਤ ਮੇਰੇ ਜਾਣ ਤੋਂ ਬਾਅਦ ਨਸ਼ੇ ਤੇ ਲੱਗ ਜਾਏਗਾ। ਮੇਰਾ ਪੁੱਤ ਬਾਹਰ ਖੇਡਣ ਗਿਆ, ਜਾਵੇ ਗਰਾਊਂਡ ਦੇ ਵਿੱਚ ਖੇਡੇ, ਰਾਤ ਦੇ ਦਸ ਵਜੇ ਤੱਕ ਖੇਡੇ, ਗਿਆਰਾਂ ਤੱਕ ਖੇਡੇ, ਬਾਰਾਂ ਤੱਕ ਖੇਡੇ। ਸੋ ਆਪਾਂ ਮੇਰੇ ਕੋਲੇ ਇੱਕ ਸੌ ਪਚੱਤਰ ਦੇ ਕਰੀਬ ਪੰਚਾਇਤਾਂ ਨੇ, ਬੀਡੀਪੀਓ ਸਾਹਿਬ ਕੋਲ ਨੇ, ਸੈਕਟਰੀ ਸਾਹਿਬਾਨ ਕੋਲ ਨੇ। ਸਾਡਾ ਫੁੱਲ ਜ਼ੋਰ ਲੱਗਿਆ ਹੋਇਆ ਵੀ ਹਰ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਇੱਕ ਗਰਾਊਂਡ ਜਿਹੜੀ ਹੋਣੀ ਜ਼ਰੂਰੀ ਹੈ, ਕਿਉਂ ਘੱਟੋ ਘੱਟ ਇੱਕ ਤਾਂ ਹੋਵੇ ਨਾ, ਘੱਟੋ ਘੱਟ ਵੀਹ ਪੱਚੀ ਨਿਆਣੇ ਤਾਂ ਖੇਡਣ। ਜੇ ਪਿੰਡ ਵਾਲਿਆਂ ਨੇ ਹੰਬਲਾ ਮਾਰ ਲਿਆ, ਦੋ ਬਣਾਉਣੀਆਂ ਨੇ, ਦੋ ਵੀ ਬਣਾ ਦਿਆਂਗੇ। ਅਗਲੇ ਪੜਾਅ ਦੇ ਵਿੱਚ ਅਸੀਂ ਬੱਚੀਆਂ ਲਈ, ਸਾਡੀਆਂ ਧੀਆਂ ਲਈ ਬੈਡਮਿੰਟਨ ਦੇ, ਜਿਹਨੂੰ ਆਪਾਂ ਚਿੜੀ ਛਿੱਕਾ ਕਹਿ ਦਿੰਦੇ ਆ, ਸਾਡੀ ਮਰਜ਼ੀ ਹੈ ਵੀ ਉਹ ਵੀ ਇੱਕ ਵਾਲੀਬਾਲ ਮੁੰਡੇ ਖੇਡ ਲਿਆ ਕਰਨਗੇ, ਬੈਡਮਿੰਟਨ ਜਿਹੜਾ ਉਹ ਕੁੜੀਆਂ ਖੇਡ ਲਿਆ ਕਰਨਗੇ, ਸਾਡੀਆਂ ਧੀਆਂ ਖੇਡ ਲਿਆ ਕਰਨਗੇ। ਬਾਕੀ ਡਿਵੈਲਪਮੈਂਟ ਦਾ ਕੰਮ ਜਿਵੇਂ ਗਿਆਨੀ ਜੀ ਨੇ ਕਿਹਾ, ਗਿਆਨੀ ਜੀ ਜੋ ਤੁਸੀਂ ਕਹਿ ਦਿਓਗੇ, ਸੱਤ ਬਚਨਾ, ਧਰਮਸ਼ਾਲਾ ਬਣਾਉਣੀ ਹੈ, ਸੜਕ ਬਣਾਉਣੀ ਹੈ, ਨਾਲਾ ਬਣਾਉਣਾ ਹੈ, ਇਹ ਕੰਮ ਸਾਰੇ ਚੱਲਦੇ ਰਹਿਣੇ ਨੇ। ਪਰ ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਇਹਦੇ ਵਿੱਚ ਤੁਸੀਂ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਇਸ ਦੇ ਉੱਤੇ ਤੁਸੀਂ ਤੁਹਾਡਾ ਕੋਈ ਪਿੰਡ, ਕੋਈ ਇਲਾਕਾ, ਕੋਈ ਆਂਢ ਗੁਆਂਢ ਦੇ ਵਿੱਚ ਕੋਈ ਬੰਦਾ, ਕੋਈ ਕਾਲਾ, ਚਿੱਟਾ, ਨੀਲਾ, ਪੀਲਾ, ਕੋਈ ਵੀ ਨਸ਼ਾ ਜਿਹੜਾ ਕੋਈ ਵੇਚਦਾ, ਕੋਈ ਵਿਕਵਾਉਂਦਾ, ਕੋਈ ਖਵਾਉਣ ਦੀ ਕੋਸ਼ਿਸ਼ ਕਰਦਾ, ਘੱਟੋ ਘੱਟ ਅਸੀਂ ਆਪਣੇ ਭਤੀਜਿਆਂ ਨੂੰ, ਆਪਣੇ ਪੁੱਤਾਂ ਨੂੰ ਜਿਹੜਾ ਨਸ਼ਾ ਮੁਕਤ ਅਸੀਂ ਆਪਣਾ ਪੰਜਾਬ ਦੇ ਕੇ ਜਾਈਏ। ਸੋ ਤੁਹਾਡਾ ਸਾਰਿਆਂ ਦਾ, ਮਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਇੱਕ ਤੇ ਸਾਡੀ ਕਿਸੇ ਭੈਣ ਦਾ ਚੁੰਨੀ ਦਾ ਰੰਗ ਜਿਹੜਾ ਚਿੱਟੇ ਤੋਂ ਲਾਲ ਤੋਂ ਜਿਹੜਾ ਫਿਰ ਚਿੱਟਾ ਨਹੀਂ ਹੁੰਦਾ। ਇੱਕ ਜਿਹੜਾ ਬਾਪੂ ਆ, ਫਿਰ ਉਹਦੇ ਜਿਹੜੀ ਡੰਗੋਰੀ ਹੈ ਨਾ, ਲਾਦ ਜਿਹੜੀ ਹੁੰਦੀ ਆ, ਇਹ ਬੁਢਾਪੇ ਦੀ ਲਾਠੀ ਹੁੰਦੀ ਆ, ਬੁਢਾਪੇ ਦੀ ਡੰਗੋਰੀ ਹੁੰਦੀ ਆ। ਸੋ ਜਿਹਦਾ ਕੋਈ ਜਵਾਨ ਪੁੱਤ ਚਲਾ ਜਾਂਦਾ, ਭਤੀਜਾ ਚਲਾ ਜਾਂਦਾ, ਘਾਟਾ ਤਾਂ ਕਦੇ ਨਹੀਂ ਪੂਰਾ ਕੀਤਾ ਜਾ ਸਕਦਾ। ਪਰ ਜੇ ਨਸ਼ੇ ਦੇ ਨਾਲ ਗਿਆ ਤੇ ਜੇ ਅਸੀਂ ਨਸ਼ਾ ਬੰਦ ਮੁਹਿੰਮ ਦੇ ਵਿੱਚ ਯੋਗਦਾਨ ਪਾਵਾਂਗੇ ਨਾ, ਘੱਟੋ ਘੱਟ ਉਹਦੀਆਂ ਆਂਦਰਾਂ ਨੂੰ ਤਾਂ ਸ਼ਾਂਤੀ ਮਿਲੇਗੀ ਵੀ ਕੋਈ ਤਾਂ ਸੀਗਾ ਜਿਹਨੇ ਪੰਜਾਬ ਦੀ ਬਾਂਹ ਫੜੀ ਹੈ। ਅਸੀਂ ਅਖੰਡ ਪਾਠ ਸਾਹਿਬ ਕਰਾਉਣੇ ਆ, ਨਗਰ ਦੇ ਵਿੱਚ ਹਰ ਇੱਕ ਦਿਹਾੜਾ ਮਨਾਉਂਦੇ ਆ। ਸਰਦਾਰ ਸ਼ਹੀਦ ਊਧਮ ਸਿੰਘ ਦਾ ਜਿਹੜਾ ਦਿਹਾੜਾ, ਇਹ ਵੀ ਇਕੱਤੀ ਤਰੀਕ ਨੂੰ ਆ ਰਿਹਾ, ਇਹ ਵੀ ਆਪਾਂ ਸਾਰੇ ਰਲ ਮਿਲ ਕੇ ਵੱਡੇ ਲੈਵਲ ਦੇ ਉੱਤੇ ਮਨਾਵਾਂਗੇ। ਸੋ ਮੇਰੀ ਤਾਂ ਇੱਕ ਹੋਰ ਵੀ ਆਸ ਆ, ਮੈਂ ਸਰਪੰਚ ਸਾਹਿਬਾਨਾਂ ਨਾਲ ਪਹਿਲਾਂ ਵੀ ਗੱਲ ਕੀਤੀ ਹੈ, ਇਸ ਇਲਾਕੇ ਦੇ ਵਿੱਚ ਆਪਾਂ ਕਿਤੇ ਵੀ ਜਿਸ ਮਰਜ਼ੀ ਪਿੰਡ ਦੇ ਵਿੱਚ ਆਪਾਂ ਸ਼ਹੀਦ ਊਧਮ ਸਿੰਘ ਦੀ ਯਾਦ ਨੂੰ ਜਿਹੜਾ ਯਾਦ ਕਰਨ ਦੇ ਲਈ ਆਪਾਂ ਇੱਕ ਸਮਾਰਕ ਬਣਾ ਲਈਏ, ਜਿੱਥੇ ਵੀ ਤੁਸੀਂ ਜਗ੍ਹਾ ਦੇ ਦਿਓਗੇ ਆਪਾਂ ਉੱਥੇ ਜਿਹੜਾ ਸਮਾਗਮ ਜਿਹੜਾ ਉੱਥੇ ਆਪਾਂ ਕਰ ਲਿਆ ਕਰਾਂਗੇ। ਕਿਉਂਕਿ ਦੇਖੋ, ਮੈਂ ਰਾਜਨੀਤੀ ਦੇ ਵਿੱਚ ਬੱਚਾ ਆਇਆ, ਮੈਂ ਤਿੰਨ ਸਾਲ ਦਾ ਹੀ ਆ, ਮੈਂ ਪਹਿਲਾਂ ਇਸ ਤੋਂ ਪਹਿਲਾਂ ਕਦੇ ਰਾਜਨੀਤੀ ਨਹੀਂ ਸੀ ਕੀਤੀ। ਪਰ ਬੜੇ ਦੁੱਖ ਦੀ ਗੱਲ ਆ, ਪੂਰੀ ਰਾਜਪੁਰਾ ਕਾਂਸਟੀਚੁਐਂਸੀ ਦੇ ਵਿੱਚ ਕਿਸੇ ਦੀ ਕੋਈ ਵੀ ਸਮਾਰਕ ਨਹੀਂ ਹੈਗੀ, ਨਾ ਭਗਤ ਸਿੰਘ ਦੀ ਆ, ਨਾ ਰਾਜਗੁਰੂ ਦੀ ਆ, ਨਾ ਸੁਖਦੇਵ ਦੀ ਆ, ਨਾ ਊਧਮ ਸਿੰਘ ਦੀ ਆ, ਨਾ ਬਾਬਾ ਜੀ ਬਾਬਾ ਸਾਹਿਬ ਅੰਬੇਦਕਰ ਦੀ ਆ, ਨਾ ਬਾਲਮੀਕੀ ਆ, ਨਾ ਰਾਮਦਾਸ, ਕਿਸੇ ਦੀ ਕੋਈ ਸਮਾਰਕ ਹੀ ਘਨੌਰ ਕਾਂਸਟੀਚੁਐਂਸੀ ਚ ਹੈ ਨਹੀਂ। ਮੈਨੂੰ ਨਹੀਂ ਪਤਾ ਸਰਕਾਰਾਂ ਕਿੱਥੇ ਸਰਕਾਰੀ ਕਰਦੀਆਂ ਰਹੇ ਨੇ। ਜੇ ਪ੍ਰਮਾਤਮਾ ਨੇ ਹੌਸਲਾ ਦਿੱਤਾ ਤਾਂ ਜ਼ਰੂਰ ਆਪਾਂ ਇਹਦੇ ਉੱਤੇ, ਜੇ ਤੁਸੀਂ ਨਗਰ ਵਾਲੇ ਚਾਹੁੰਦੇ ਹੋ ਰੋਡ ਦਾ ਨਾਂ ਰੱਖਣਾ ਹੈ ਤਾਂ ਰੋਡ ਦਾ ਨਾਂ ਰੱਖ ਦਿਆਂਗੇ, ਜੇ ਪਾਰਕ ਬਣਾਉਣਾ ਹੈ ਤੇ ਪਾਰਕ ਬਣਾ ਲਓ, ਚਾਹੇ ਸਮਾਰਕ ਬਣਾਉਣੀ ਹੈ ਤੇ ਸਮਾਰਕ ਬਣਾ ਲਓ। ਇਹ ਤੁਸੀਂ ਸਾਰੇ ਜਿਹੜੇ ਇਲਾਕੇ ਵਾਲੇ ਇਕੱਠੇ ਹੋ ਕੇ ਦੱਸ ਦਿਆ ਜੇ, ਜੋ ਤੁਸੀਂ ਕਹੋਗੇ ਉਹ ਆਪਾਂ ਤੁਹਾਡੇ ਲਈ ਬਣਾਉਣ ਨੂੰ ਮੈਂ ਤਿਆਰ ਆ। ਤੁਹਾਡੀ ਜਿਹੜੀ ਤੁਹਾਡੀ ਮੈਂ ਵੇਟ ਕਰਾਂਗਾ, ਰੋਡ ਦਾ ਨਾਂ ਰੱਖਣਾ ਜਾਂ ਪਾਰਕ ਬਣਾਉਣੀ ਹੈ ਜਾਂ ਸਮਾਰਕ ਬਣਾਉਣੀ ਹੈ, ਪਰ ਮੈਨੂੰ ਉਮੀਦ ਹੈ ਵੀ ਅਸੀਂ ਇਸ ਦੇ ਵਿੱਚ ਕੋਈ ਨਾ ਕੋਈ ਕੰਮ ਜਿਹੜਾ ਉਹ ਜ਼ਰੂਰ ਕਰ ਦਿਆਂਗੇ। ਤੁਹਾਡਾ ਸਾਰਿਆਂ ਦਾ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਉਣ ਦੇ ਲਈ ਭੈਣਾਂ ਦਾ, ਭਰਾਵਾਂ ਦਾ, ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨੋਂ ਹੱਥ ਖੜੇ ਕਰਕੇ ਨਾਅਰਾ ਲਾ ਦਈਏ। ਜਿਹੜੇ ਜਿਹੜੇ ਤਾਂ ਭਰਾ ਚਾਹੁੰਦੇ ਨੇ ਵੀ ਨਸ਼ਾ ਬੰਦ ਹੋਣਾ ਚਾਹੀਦਾ, ਦੋਨੋਂ ਹੱਥ ਖੜਾ ਕਰਕੇ ਨਾਅਰਾ ਲਾ ਦਿਓ। ਜੇ ਕੋਈ ਭਰਾ ਕਹਿੰਦਾ ਵੀ ਜਿਵੇਂ ਕੰਮ ਚੱਲਦਾ ਐਵੇਂ ਚੱਲੀ ਚੱਲੇ, ਕੋਈ ਬਾਹਲਾ ਫਰਕ ਪੈਂਦਾ ਨਹੀਂ, ਉਹ ਭਾਵੇਂ ਰਹਿਣ ਵੀ ਦਿਆ ਜੇ, ਫਿਰ ਆਪਾਂ ਬਾਹਲਾ ਗੁੱਸਾ ਵੀ ਨਹੀਂ ਕਰਦੇ। ਦੋਨੋਂ ਹੱਥ ਖੜਾ ਕਰਕੇ ਨਾਅਰਾ ਲਾ ਦਈਏ, ਜਗਾ ਦਈਏ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੁਲਿਸ ਅਫਸਰਾਂ ਨੂੰ ਵੀ ਪਤਾ ਵੀ ਜੇ ਅਸੀਂ ਅੱਜ ਪੰਜਾਬ ਨਸ਼ਾ ਮੁਕਤ ਨਾ ਨਾ ਕੀਤਾ ਤੇ ਫਿਰ ਰਹਿਣ ਜੋਗਾ ਸਮਾਜ ਸਾਡੇ ਵੀ ਨਹੀਂ ਰਹਿਣਾ, ਕਿਉਂਕਿ ਪੁੱਤ ਇਹਨਾਂ ਦੇ ਵੀ ਹੈਗੇ ਆ। ਮੇਰੀ ਗੱਲ ਹੋਈ ਸੀ ਅਫਸਰ ਸਾਹਿਬਾਂ ਨਾਲ, ਜੇ ਅਕਾਲੀ ਦਲ ਕਾਂਗਰਸ ਸੱਤਰ ਸਾਲ ਪੰਜਾਬ ਦੇ ਵਿੱਚ ਰਹੀ, ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਬੇਰੁਜ਼ਗਾਰੀ, ਨਸ਼ਾ, ਬੇਅਦਬੀਆਂ। ਚਾਹੇ ਸਾਡੇ ਸਰਪੰਚ ਸਾਹਿਬਾਨ ਗੁੱਸਾ ਹੀ ਕਰਨ, ਤੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਫੇਰ ਬੇਨਤੀ ਕਰਦਾ, ਮੇਰੇ ਤੋਂ ਖੇਡ ਗਰਾਊਂਡ ਇੱਕ ਬਣਵਾ ਲਿਓ, ਦੋ ਬਣਵਾ ਲਿਓ, ਚਾਰ ਬਣਵਾ ਲਿਓ, ਇੱਕ ਵੀ ਬੰਦਾ ਇਹ ਗੱਲ ਕਹਿ ਦੇ ਵੀ MLA ਸਾਹਿਬ ਨੇ ਕਿਸੇ ਨਸ਼ਾ ਵੇਚਣ ਵਾਲੇ ਦੀ ਸਿਫਾਰਸ਼ ਕੀਤੀ ਹੈ, ਮੈਂ ਦੇਣਦਾਰ ਹੋਵਾਂ। ਬਹੁਤ ਹੀ ਸਤਿਕਾਰਯੋਗ ਜਿਹੜੇ ਬਜ਼ੁਰਗ ਬੈਠੇ ਨੇ, ਮਾਵਾਂ ਬੈਠੀਆਂ, ਸੋ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਈ ਇਹਦੇ ਚੱਕਰ ਘੱਟ ਕਰ ਮਾੜੇ ਜੀ। ਸਾਡੇ ਜਿਹੜੇ ਸਤਿਕਾਰਯੋਗ ਬਜ਼ੁਰਗ ਸਾਹਿਬਾਨ ਬੈਠੇ ਨੇ ਨਾ, ਅਸੀਂ ਅੱਜ ਜੋ ਹੈਗੇ ਆ ਇਹਨਾਂ ਦੀ ਦੇਣ ਆ। ਇਹਨਾਂ ਨੇ ਸਾਨੂੰ ਤਾਂ ਆਪਣੀ ਔਲਾਦ ਆ ਸੀ ਇਹਨਾਂ ਦੀ, ਸਾਨੂੰ ਤਾਂ ਵਿਰਾਸਤ ਦੇ ਵਿੱਚ ਬਹੁਤ ਕੁਝ ਦਿੱਤਾ, ਗੱਡੀਆਂ ਦੇਤੀਆਂ, ਟਰੈਕਟਰ ਦੇਤੇ, ਕੋਠੀਆਂ ਦੇਤੀਆਂ, ਕਾਰਾਂ ਦੇਤੀਆਂ, ਪੱਕੀਆਂ ਸੜਕਾਂ, ਸਾਨੂੰ ਬਹੁਤ ਕੁਝ ਮਿਲਿਆ। ਪਰ ਨਾਲ ਦੀ ਨਾਲ ਸਰਦਾਰ ਸਾਹਿਬ ਹੋਰਾਂ ਨੇ ਦੋ ਪਾਰਟੀਆਂ ਦਾ ਪੰਜਾਬ ਦੇ ਵਿੱਚ ਰਾਜ ਰੱਖਿਆ, ਜਿਹਦੇ ਵਿੱਚ ਅਕਾਲੀ ਦਲ ਵੀ ਸੀ, ਕਾਂਗਰਸ ਵੀ ਸੀ। ਇਹ ਗੱਲ ਆਪਣੇ ਸੁਣਨ ਵਾਲੀ ਹੈ, ਜਿਹੜੇ ਆਪਾਂ ਚਾਲੀ ਕੁ ਵਾਲੇ ਆ, ਬਾਪੂ ਹੋਰਾਂ ਨੇ ਜੋ ਕਰ ਦਿੱਤਾ ਸੱਤ ਬਚਨ ਦਾ ਕੋਈ ਚੱਕਰ ਨਹੀਂ, ਪਰ ਅਸੀਂ ਆਪਣੀ ਔਲਾਦ ਨੂੰ ਕੀ ਦੇ ਕੇ ਜਾਣਾ ਇਹ ਅੱਜ ਸਾਡੇ ਹੱਥ ਵੱਸ ਹੈ। ਆਪਾਂ ਜਿਹੜੇ ਚਾਲੀ ਪੰਤਾਲੀ ਵਾਲੇ ਆ ਨਾ, ਕਿਸੇ ਦਾ ਬੱਚਾ ਚੌਦਾਂ ਸਾਲ ਦਾ, ਕਿਸੇ ਦਾ ਪੰਦਰਾਂ ਦਾ, ਕਿਸੇ ਦਾ ਅਠਾਰਾਂ ਦਾ, ਕਿਸੇ ਦਾ ਵੀਹ ਹੈ, ਇਹ ਤੋਂ ਜ਼ਿਆਦਾ ਕਿਸੇ ਦੀ ਔਲਾਦ ਵੱਡੀ ਨਹੀਂ ਹੈਗੀ। ਅਸੀਂ ਆਪਣੀ ਔਲਾਦ ਨੂੰ ਕੀ ਦੇ ਕੇ ਜਾਣਾ ਹੈ ਇਹ ਆਪਣੇ ਤੇ ਨਿਰਭਰ ਹੈ। ਜੇ ਅਕਾਲੀ ਦਲ ਕਾਂਗਰਸ ਸੱਤਰ ਸਾਲ ਪੰਜਾਬ ਦੇ ਵਿੱਚ ਰਹੀ, ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਬੇਰੁਜ਼ਗਾਰੀ, ਨਸ਼ਾ, ਬੇਅਦਬੀਆਂ। ਬੇਅਦਬੀ ਚਾਹੇ ਕਿਸੇ ਧਰਮ ਦੀ ਹੈ, ਬੇਅਦਬੀ ਤਾਂ ਬੇਅਦਬੀ ਹੈ। ਤੇ ਸਰਦਾਰ ਸਾਹਿਬ ਹੋਰੀਂ ਬੈਠੇ ਆ, ਸਾਰੇ ਵਿੱਚ ਨੇ। ਜਿਹੜਾ ਸਾਡੇ ਹਿੱਸੇ ਆਇਆ, ਬੇਅਦਬੀ ਦਾ ਕਾਨੂੰਨ ਵੀ ਵਿਧਾਨ ਸਭਾ ਦੇ ਵਿੱਚ ਬਣਾਇਆ, ਨਸ਼ੇ ਦਾ ਕਾਨੂੰਨ ਵੀ ਐਕਟ ਦੇ ਵਿੱਚ ਸੋਧ ਕੀਤੀ, ਜਿਹੜਾ ਇੱਕ ਪੈਸਟੀਸਾਈਡ ਜਿਹੜਾ ਜਾਅਲੀ ਬੀ ਵੇਚਿਆ ਜਾਂਦਾ ਸੀ, ਇਹਦੇ ਐਕਟ ਦੇ ਵਿੱਚ ਵੀ ਸੋਧ ਕੀਤੀ। ਪਰ ਗੱਲ ਇਹ ਆ ਵੀ ਜਿੱਦਣ ਅਸੀਂ ਵੱਡੀ ਮੱਛੀ ਨੂੰ ਹੱਥ ਨਹੀਂ ਸੀ ਪਾਉਂਦੇ, ਓਨਾ ਟਾਈਮ ਅਕਾਲੀ ਕਾਂਗਰਸੀ ਬੀਜੇਪੀ ਕੀ ਬੋਲਦੀ ਸੀ ਵੀ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਡਰਦਾ ਹੈ, ਵੱਡਿਆਂ ਨੂੰ ਹੱਥ ਨਹੀਂ ਪਾਉਂਦਾ, ਨਿੱਕਿਆਂ ਦੇ ਘਰ ਢਾਉਂਦਾ। ਜਿੱਦਣ ਵੱਡੀ ਮੱਛੀ ਨੂੰ ਹੱਥ ਪਾਇਆ, ਫਿਰ ਕਹਿਣ ਲੱਗੇ ਤਾਂ ਗਲਤ ਤਰੀਕੇ ਨਾਲ ਪਾ ਲਿਆ, ਗਲਤ ਫੜ ਲਿਆ, ਸਵੇਰੇ ਸਾਝਰੇ ਫੜ ਲਿਆ, ਵੀ ਤਰੀਕਾ ਨਹੀਂ ਸਹੀ ਹੈਗਾ ਫੜਨ ਦਾ। ਪਹਿਲਾਂ ਮੈਨੂੰ ਦੱਸੋ ਵੀ ਜਿਹੜਾ ਬੰਦਾ ਗੁਨਾਹਗਾਰ ਹੁੰਦਾ ਉਹਦਾ ਕੋਈ ਫੜਨ ਦਾ ਤਰੀਕਾ ਹੋਣਾ ਚਾਹੀਦਾ?
ਫਿਰ ਜਦੋਂ ਉਹਨਾਂ ਨੇ ਵੇਖਿਆ ਵੀ ਇਹ ਤਾਂ ਕੰਮ ਯਾਰ ਖਰਾਬ ਹੋ ਗਿਆ, ਪਬਲਿਕ ਦੇ ਵਿੱਚ ਜਾਵਾਂਗੇ ਕਿਵੇਂ, ਫਿਰ ਸਾਰਿਆਂ ਨੇ ਆਪਣੇ ਚੰਨੀ ਸਾਹਿਬ ਨੇ ਵੀ ਬਿਆਨ ਬਦਲੇ, ਬਿੱਟੂ ਨੇ ਵੀ ਬਦਲੇ, ਬਾਜਵਾ ਸਾਹਿਬ ਹੋਰਾਂ ਨੇ ਵੀ ਬਿਆਨ ਬਦਲੇ, ਸਾਰਿਆਂ ਨੇ ਫਿਰ ਆਪਦੇ ਆਪਦੇ ਬਿਆਨ ਮੁੜ ਕੇ ਬਦਲ ਦਿੱਤੇ। ਹੁਣ ਗੱਲ ਇਹ ਆ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਸ ਦੀ ਮੰਗ ਕੋਈ ਨਵੀਂ ਨਹੀਂ, ਇਸ ਦੀ ਮੰਗ ਬੜੀ ਪੁਰਾਣੀ ਸੀ। ਸਾਡੇ ਬਜ਼ੁਰਗ ਜਿਹੜੇ ਸਤਿਕਾਰਯੋਗ ਬੈਠੇ ਨੇ ਨਾ, ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਸਮੇਂ-ਸਮੇਂ ਦੇ ਲੀਡਰਾਂ ਦੇ ਕੋਲੇ ਜਾਂਦੇ ਰਹੇ ਨੇ ਵੀ ਭਾਈ ਨਸ਼ਾ ਵੱਧਦਾ ਜਾਂਦਾ, ਆਪਾਂ ਨਸ਼ੇ ਲਈ ਕੁਝ ਕਰ ਲਈਏ। ਪਰ ਇਹਨਾਂ ਨੂੰ ਗੱਲ ਕਹਿ ਕੇ ਟਾਲ ਦਿੱਤਾ ਜਾਂਦਾ ਸੀ, ਕੋਈ ਗੱਲ ਨਹੀਂ, ਆਪਣੇ ਹੀ ਬੰਦੇ ਨੇ, ਆਪਣੇ ਹੀ ਵੇਚਦੇ ਨੇ, ਆਪਣੇ ਹੀ ਵਿਕਵਾਉਂਦੇ ਨੇ, ਆਪਾਂ ਵੋਟਾਂ ਦੇ ਦਿਨਾਂ 'ਚ ਕੰਮ ਲੈ ਲਾਂਗੇ। ਇਹ ਗੱਲ ਚਾਹੇ ਮੰਨਣ ਚਾਹੇ ਨਾ ਮੰਨਣ, ਇਹਨਾਂ ਨੂੰ ਟਾਲ ਮਟੋਲ ਮਿਲੀ, ਹੋਰ ਇਹਨਾਂ ਨੂੰ ਇਨਸਾਫ ਇਹਨਾਂ ਨੂੰ ਵੀ ਨਹੀਂ ਮਿਲਿਆ। ਪਰ ਆਪਾਂ ਵੋਟਾਂ ਵੀ ਪਾਈਆਂ, ਪੈਸੇ ਵੀ ਇਕੱਠੇ ਕਰਕੇ ਦਿੱਤੇ, ਤੇ ਅੱਜ ਸਾਡੇ ਕੋਲੇ ਮੌਕਾ ਹੈਗਾ। ਸਵਾ ਤਿੰਨ ਸਾਲ ਦੀ ਤਕਰੀਬਨ ਆਪਣੀ ਸਰਕਾਰ ਹੋ ਚੱਲੀ ਹੈ। ਤੁਹਾਡੇ ਇਹਨਾਂ ਦੋਨਾਂ ਪਿੰਡਾਂ ਦੇ ਵਿੱਚੋਂ ਵੀ ਕੋਈ ਦਸਾਂ ਵੀਹਾਂ ਪਿੰਡਾਂ ਦੇ ਵਿੱਚੋਂ ਇੱਕ ਵੀ ਬੰਦਾ ਇਹ ਗੱਲ ਕਹਿ ਦੇ ਵੀ MLA ਸਾਹਿਬ ਨੇ ਕਿਸੇ ਨਸ਼ਾ ਵੇਚਣ ਵਾਲੇ ਦੀ ਸਿਫਾਰਿਸ਼ ਕੀਤੀ ਹੈ, ਮੈਂ ਦੇਣਦਾਰ ਹੋਵਾਂ। ਕਿਸੇ ਨਸ਼ਾ ਵੇਚਣ ਵਾਲੇ ਨੂੰ ਆਪਾਂ ਛਡਾਇਆ ਹੋਵੇ, ਫੜਾਇਆ ਤਾਂ ਭਾਵੇਂ ਹੋਵੇ ਪਰ ਛਡਾਇਆ ਨਹੀਂ ਕਿਸੇ ਨੂੰ, ਚਾਹੇ ਸਾਡੇ ਸਰਪੰਚ ਸਾਹਿਬਾਨ ਗੁੱਸਾ ਹੀ ਕਰਨ। ਤੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਫੇਰ ਬੇਨਤੀ ਕਰਦਾ, ਮੇਰੇ ਤੋਂ ਖੇਡ ਗਰਾਊਂਡ ਇੱਕ ਬਣਵਾ ਲਿਓ, ਦੋ ਬਣਵਾ ਲਿਓ, ਚਾਰ ਬਣਵਾ ਲਿਓ, ਸੜਕਾਂ ਬਣ ਜਾਣਗੀਆਂ, ਜਿਵੇਂ ਗਿਆਨੀ ਜੀ ਨੇ ਕਹਿਤਾ, ਨਾਲੇ ਬਣ ਜਾਣਗੇ। ਪਰ ਅਸੀਂ ਵਿਰਾਸਤ ਦੇ ਵਿੱਚ ਆਪਣੀ ਔਲਾਦ ਨੂੰ ਕੀ ਦੇ ਕੇ ਜਾਣਾ ਹੈ? ਕਿਉਂਕਿ ਦੁਨੀਆ ਤੋਂ ਜਾਣਾ ਤੇ ਫਿਰ ਸਭ ਨੇ ਹੀ ਹੈ। ਜੇ ਪਹਿਲਾਂ ਵਾਲੇ ਨਹੀਂ ਰਹੇ ਤੇ ਅਸੀਂ ਵੀ ਨਹੀਂ ਰਹਿਣਾ। ਇਹ ਤਾਂ ਸਾਹ ਨੇ, ਜਦੋਂ ਮੁੱਕ ਗਏ ਫਿਰ ਜਾਂਦਾ ਲੱਗਦਾ ਬੰਦਾ। ਤੇ ਜਦੋਂ ਫਿਰ ਔਲਾਦ ਚੌਦਾਂ, ਪੰਦਰਾਂ, ਸੋਲਾਂ ਸਾਲ ਦੀ ਹੋ ਜਾਂਦੀ ਹੈ ਨਾ, ਇੱਕੋ ਗੱਲ ਦਾ ਡਰ ਲੱਗਦਾ ਵੀ ਮੇਰਾ ਪੁੱਤ ਕਿਤੇ ਨਸ਼ੇ ਤੇ ਨਾ ਲੱਗ ਜੇ। ਇਹ ਕੋਈ ਕੋਈ ਮੰਨੇ ਚਾਹੇ ਨਾ ਮੰਨੇ, ਇੱਕੋ ਗੱਲ ਦਾ ਡਰ ਹੈ। ਤੇ ਜੇ ਅਸੀਂ ਅੱਜ ਅਸੀਂ ਜ਼ੋਰ 'ਚ ਵੀ ਹੈਗੇ ਆ, ਸਰਕਾਰ ਵੀ ਨਾਲ ਹੈ, ਮੁੱਖ ਮੰਤਰੀ ਸਾਹਿਬ ਵੀ ਨਾਲ ਨੇ, ਪ੍ਰਸ਼ਾਸਨ ਵੀ ਨਾਲ ਹੈ, ਇਹ ਗੱਲ ਸਾਰੇ ਪੁਲਿਸ ਅਫਸਰਾਂ ਨੂੰ ਵੀ ਪਤਾ ਹੈ ਵੀ ਜੇ ਅਸੀਂ ਅੱਜ ਪੰਜਾਬ ਨਸ਼ਾ ਮੁਕਤ ਨਾ ਨਾ ਕੀਤਾ ਤੇ ਫਿਰ ਰਹਿਣ ਜੋਗਾ ਸਮਾਜ ਸਾਡੇ ਵੀ ਨਹੀਂ ਰਹਿਣਾ, ਕਿਉਂਕਿ ਪੁੱਤ ਇਹਨਾਂ ਦੇ ਵੀ ਹੈਗੇ ਆ। ਮੇਰੀ ਗੱਲ ਹੋਈ ਸੀ ਅਫਸਰ ਸਾਹਿਬਾਂ ਨਾਲ, ਮੈਂ ਕਿਹਾ ਜੀ ਅਸੀਂ ਪੰਜਾਬ ਰਹਿਣ ਜੋਗਾ ਕਿਵੇਂ ਕਰਨਾ ਹੈ, ਚਾਹੇ ਕੋਈ ਕਿੱਡੀ ਵੱਡੀ ਪੋਸਟ ਹੈ, ਪਰ ਰਹਿਣਾ ਤਾਂ ਪੰਜਾਬ ਦੇ ਵਿੱਚ ਹੀ ਹੈ। ਜੇ ਅਸੀਂ ਪੰਜਾਬ 'ਚ ਰਹਿਣਾ ਹੈ ਤੇ ਅੱਜ ਤਾਂ ਫਿਰ ਪੋਲੀਟੀਕਲੀ ਕੋਈ ਪ੍ਰੈਸ਼ਰ ਨਹੀਂ, ਕੋਈ MLA ਨਹੀਂ ਕਹਿੰਦਾ ਭਾਈ ਨਸ਼ੇ ਵਾਲਿਆਂ ਨੂੰ ਛੱਡ ਦਿਓ, ਕੋਈ ਮੰਤਰੀ ਨਹੀਂ ਕਹਿੰਦਾ। ਤੇ ਅਸੀਂ ਅੱਜ ਤੁਹਾਡੇ ਕੋਲ ਇਹ ਗੱਲ ਦੀ ਆਸ ਲੈ ਕੇ, ਉਮੀਦ ਲੈ ਕੇ ਆਏ ਆ ਵੀ ਮੁੱਖ ਮੰਤਰੀ ਸਾਹਿਬ ਦਾ ਵੀ ਆਦੇਸ਼ ਹੈ, ਪੰਜਾਬ ਸਰਕਾਰ ਦਾ ਵੀ ਆਦੇਸ਼ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਜੇ ਕੋਈ ਸਾਡਾ ਬੱਚਾ, ਕੋਈ ਭੈਣ ਭਰਾ ਲੱਗਾ ਉਹ ਛੱਡਣਾ ਚਾਹੁੰਦਾ, ਸਰਕਾਰ ਉਹਦੀ ਮਦਦ ਕਰਨ ਨੂੰ ਵੀ ਤਿਆਰ ਹੈ, ਉਹਦੇ ਘਰ ਦਾ ਖਰਚਾ ਚੱਕਣ ਨੂੰ ਵੀ ਤਿਆਰ ਹੈ, ਉਹਦਾ ਇਲਾਜ ਕਰਾਉਣ ਨੂੰ ਵੀ ਤਿਆਰ ਹੈ। ਨਸ਼ਾ ਜਿਹੜਾ ਲਾ ਇਲਾਜ ਬਿਮਾਰੀ ਨਹੀਂ ਹੈਗੀ, ਇਹਦਾ ਇਲਾਜ ਜਿਹੜਾ ਕਰਾਇਆ ਜਾ ਸਕਦਾ। ਅੱਜ ਸਾਡੇ ਹੱਥ ਵੱਸ ਹੈ, ਅਸੀਂ ਆਪਣੇ ਸਮਾਜ ਨੂੰ, ਆਪਣੇ ਪਿੰਡ ਨੂੰ, ਆਪਣੇ ਹਲਕੇ ਨੂੰ, ਆਪਣੇ ਨਗਰ ਨੂੰ, ਆਪਣੇ ਜ਼ਿਲ੍ਹੇ ਨੂੰ ਅਸੀਂ ਕਿਵੇਂ ਸਾਫ਼ ਸੁਥਰਾ ਬਣਾਉਣਾ ਹੈ। ਇੱਕ ਗੱਲ ਦਾ ਵਿਸ਼ਵਾਸ ਰੱਖਿਓ, ਜੇ ਕੋਈ ਸਾਡਾ ਭਰਾ ਨਸ਼ਾ ਵੇਚਣ ਵਾਲੇ ਨੂੰ ਫੜਾਉਣ ਦੇ ਵਿੱਚ ਮਦਦ ਕਰਦਾ ਹੈ, ਟੋਲ ਫ੍ਰੀ ਤੁਹਾਡਾ ਨੰਬਰ ਹੈਗਾ, ਉਸ ਦੇ ਉੱਤੇ ਤੁਹਾਡੀ ਪਹਿਚਾਣ ਜਿਹੜੀ ਗੁਪਤ ਰੱਖੀ ਜਾਂਦੀ ਹੈ, ਤੁਹਾਡੀ ਪਹਿਚਾਣ ਉਹ ਤੇ ਜਾਂਦੀ ਨਹੀਂ। ਪਰ ਜੇ ਕੋਈ ਨਸ਼ਾ ਵੇਚਦਾ, ਕੋਈ ਵਿਕਵਾਉਂਦਾ, ਸਾਰੇ ਤੁਸੀਂ ਸਤਿਕਾਰ ਦੇ ਯੋਗ ਹੋ। ਜਿਹੜਾ ਬੰਦਾ ਤੁਹਾਡੇ ਬੱਚੇ ਦੇ ਮੂੰਹ ਦੇ ਵਿੱਚੋਂ ਅਨਾਜ ਦੀ ਬੁਰਕੀ ਕੱਢ ਕੇ ਨਸ਼ੇ ਦੀ ਗੋਲੀ ਕੈਪਸੂਲ ਪਾਵੇ, ਫਿਰ ਤੇ ਨਹੀਂ ਨਾ ਮਾਫ ਕਰਨਾ ਚਾਹੀਦਾ, ਫਿਰ ਤਾਂ ਨਹੀਂ ਨਾ ਮਾਫ ਕਰਨ ਦੇ ਯੋਗ, ਫਿਰ ਤਾਂ ਫਿਰ ਤਾਂ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ। ਅਸੀਂ ਅੱਖਾਂ ਨਾ ਬੰਦ ਕਰੀਏ। ਹੁਣ ਹੁਣ ਅੱਜ ਕਹਿੰਦੀ ਹੈ ਸਰਕਾਰ ਵੀ ਆਓ ਹੋਵੋ ਸਿੱਧੇ, ਆਪਾਂ ਆਪਣੇ ਪਿੰਡ ਆਪਣੇ ਨਗਰ ਨਸ਼ਾ ਰਹਿਤ ਕਰ ਲਈਏ, ਕਿਉਂਕਿ ਜਦੋਂ ਫਿਰ ਦੁਨੀਆ ਤੋਂ ਜਾਈਏ ਨਾ, ਫਿਰ ਇਸ ਗੱਲ ਦਾ ਮਲਾਲ ਨਾ ਹੋਵੇ ਵੀ ਮੇਰਾ ਪੁੱਤ ਮੇਰੇ ਜਾਣ ਤੋਂ ਬਾਅਦ ਨਸ਼ੇ ਤੇ ਲੱਗ ਜਾਏਗਾ। ਮੇਰਾ ਪੁੱਤ ਬਾਹਰ ਖੇਡਣ ਗਿਆ, ਜਾਵੇ ਗਰਾਊਂਡ ਦੇ ਵਿੱਚ ਖੇਡੇ, ਰਾਤ ਦੇ ਦਸ ਵਜੇ ਤੱਕ ਖੇਡੇ, ਗਿਆਰਾਂ ਤੱਕ ਖੇਡੇ, ਬਾਰਾਂ ਤੱਕ ਖੇਡੇ। ਸੋ ਆਪਾਂ ਮੇਰੇ ਕੋਲੇ ਇੱਕ ਸੌ ਪਚੱਤਰ ਦੇ ਕਰੀਬ ਪੰਚਾਇਤਾਂ ਨੇ, ਬੀਡੀਪੀਓ ਸਾਹਿਬ ਕੋਲ ਨੇ, ਸੈਕਟਰੀ ਸਾਹਿਬਾਨ ਕੋਲ ਨੇ। ਸਾਡਾ ਫੁੱਲ ਜ਼ੋਰ ਲੱਗਿਆ ਹੋਇਆ ਵੀ ਹਰ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਇੱਕ ਗਰਾਊਂਡ ਜਿਹੜੀ ਹੋਣੀ ਜ਼ਰੂਰੀ ਹੈ, ਕਿਉਂ ਘੱਟੋ ਘੱਟ ਇੱਕ ਤਾਂ ਹੋਵੇ ਨਾ, ਘੱਟੋ ਘੱਟ ਵੀਹ ਪੱਚੀ ਨਿਆਣੇ ਤਾਂ ਖੇਡਣ। ਜੇ ਪਿੰਡ ਵਾਲਿਆਂ ਨੇ ਹੰਬਲਾ ਮਾਰ ਲਿਆ, ਦੋ ਬਣਾਉਣੀਆਂ ਨੇ, ਦੋ ਵੀ ਬਣਾ ਦਿਆਂਗੇ। ਅਗਲੇ ਪੜਾਅ ਦੇ ਵਿੱਚ ਅਸੀਂ ਬੱਚੀਆਂ ਲਈ, ਸਾਡੀਆਂ ਧੀਆਂ ਲਈ ਬੈਡਮਿੰਟਨ ਦੇ, ਜਿਹਨੂੰ ਆਪਾਂ ਚਿੜੀ ਛਿੱਕਾ ਕਹਿ ਦਿੰਦੇ ਆ, ਸਾਡੀ ਮਰਜ਼ੀ ਹੈ ਵੀ ਉਹ ਵੀ ਇੱਕ ਵਾਲੀਬਾਲ ਮੁੰਡੇ ਖੇਡ ਲਿਆ ਕਰਨਗੇ, ਬੈਡਮਿੰਟਨ ਜਿਹੜਾ ਉਹ ਕੁੜੀਆਂ ਖੇਡ ਲਿਆ ਕਰਨਗੇ, ਸਾਡੀਆਂ ਧੀਆਂ ਖੇਡ ਲਿਆ ਕਰਨਗੇ। ਬਾਕੀ ਡਿਵੈਲਪਮੈਂਟ ਦਾ ਕੰਮ ਜਿਵੇਂ ਗਿਆਨੀ ਜੀ ਨੇ ਕਿਹਾ, ਗਿਆਨੀ ਜੀ ਜੋ ਤੁਸੀਂ ਕਹਿ ਦਿਓਗੇ, ਸੱਤ ਬਚਨਾ, ਧਰਮਸ਼ਾਲਾ ਬਣਾਉਣੀ ਹੈ, ਸੜਕ ਬਣਾਉਣੀ ਹੈ, ਨਾਲਾ ਬਣਾਉਣਾ ਹੈ, ਇਹ ਕੰਮ ਸਾਰੇ ਚੱਲਦੇ ਰਹਿਣੇ ਨੇ। ਪਰ ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਇਹਦੇ ਵਿੱਚ ਤੁਸੀਂ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਇਸ ਦੇ ਉੱਤੇ ਤੁਸੀਂ ਤੁਹਾਡਾ ਕੋਈ ਪਿੰਡ, ਕੋਈ ਇਲਾਕਾ, ਕੋਈ ਆਂਢ ਗੁਆਂਢ ਦੇ ਵਿੱਚ ਕੋਈ ਬੰਦਾ, ਕੋਈ ਕਾਲਾ, ਚਿੱਟਾ, ਨੀਲਾ, ਪੀਲਾ, ਕੋਈ ਵੀ ਨਸ਼ਾ ਜਿਹੜਾ ਕੋਈ ਵੇਚਦਾ, ਕੋਈ ਵਿਕਵਾਉਂਦਾ, ਕੋਈ ਖਵਾਉਣ ਦੀ ਕੋਸ਼ਿਸ਼ ਕਰਦਾ, ਘੱਟੋ ਘੱਟ ਅਸੀਂ ਆਪਣੇ ਭਤੀਜਿਆਂ ਨੂੰ, ਆਪਣੇ ਪੁੱਤਾਂ ਨੂੰ ਜਿਹੜਾ ਨਸ਼ਾ ਮੁਕਤ ਅਸੀਂ ਆਪਣਾ ਪੰਜਾਬ ਦੇ ਕੇ ਜਾਈਏ। ਸੋ ਤੁਹਾਡਾ ਸਾਰਿਆਂ ਦਾ, ਮਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਇੱਕ ਤੇ ਸਾਡੀ ਕਿਸੇ ਭੈਣ ਦਾ ਚੁੰਨੀ ਦਾ ਰੰਗ ਜਿਹੜਾ ਚਿੱਟੇ ਤੋਂ ਲਾਲ ਤੋਂ ਜਿਹੜਾ ਫਿਰ ਚਿੱਟਾ ਨਹੀਂ ਹੁੰਦਾ। ਇੱਕ ਜਿਹੜਾ ਬਾਪੂ ਆ, ਫਿਰ ਉਹਦੇ ਜਿਹੜੀ ਡੰਗੋਰੀ ਹੈ ਨਾ, ਲਾਦ ਜਿਹੜੀ ਹੁੰਦੀ ਆ, ਇਹ ਬੁਢਾਪੇ ਦੀ ਲਾਠੀ ਹੁੰਦੀ ਆ, ਬੁਢਾਪੇ ਦੀ ਡੰਗੋਰੀ ਹੁੰਦੀ ਆ। ਸੋ ਜਿਹਦਾ ਕੋਈ ਜਵਾਨ ਪੁੱਤ ਚਲਾ ਜਾਂਦਾ, ਭਤੀਜਾ ਚਲਾ ਜਾਂਦਾ, ਘਾਟਾ ਤਾਂ ਕਦੇ ਨਹੀਂ ਪੂਰਾ ਕੀਤਾ ਜਾ ਸਕਦਾ, ਪਰ ਜੇ ਨਸ਼ੇ ਦੇ ਨਾਲ ਗਿਆ ਤੇ ਜੇ ਅਸੀਂ ਨਸ਼ਾ ਬੰਦ ਮੁਹਿੰਮ ਦੇ ਵਿੱਚ ਯੋਗਦਾਨ ਪਾਵਾਂਗੇ ਨਾ, ਘੱਟੋ ਘੱਟ ਉਹਦੀਆਂ ਆਂਦਰਾਂ ਨੂੰ ਤਾਂ ਸ਼ਾਂਤੀ ਮਿਲੇਗੀ ਵੀ ਕੋਈ ਤਾਂ ਸੀਗਾ ਜਿਹਨੇ ਪੰਜਾਬ ਦੀ ਬਾਂਹ ਫੜੀ ਹੈ। ਅਸੀਂ ਅਖੰਡ ਪਾਠ ਸਾਹਿਬ ਕਰਾਉਣੇ ਆ, ਨਗਰ ਦੇ ਵਿੱਚ ਹਰ ਇੱਕ ਦਿਹਾੜਾ ਮਨਾਉਂਦੇ ਆ। ਸਰਦਾਰ ਸ਼ਹੀਦ ਊਧਮ ਸਿੰਘ ਦਾ ਜਿਹੜਾ ਦਿਹਾੜਾ, ਇਹ ਵੀ ਇਕੱਤੀ ਤਰੀਕ ਨੂੰ ਆ ਰਿਹਾ, ਇਹ ਵੀ ਆਪਾਂ ਸਾਰੇ ਰਲ ਮਿਲ ਕੇ ਵੱਡੇ ਲੈਵਲ ਦੇ ਉੱਤੇ ਮਨਾਵਾਂਗੇ। ਸੋ ਮੇਰੀ ਤਾਂ ਇੱਕ ਹੋਰ ਵੀ ਆਸ ਆ, ਮੈਂ ਸਰਪੰਚ ਸਾਹਿਬਾਨਾਂ ਨਾਲ ਪਹਿਲਾਂ ਵੀ ਗੱਲ ਕੀਤੀ ਹੈ, ਇਸ ਇਲਾਕੇ ਦੇ ਵਿੱਚ ਆਪਾਂ ਕਿਤੇ ਵੀ ਜਿਸ ਮਰਜ਼ੀ ਪਿੰਡ ਦੇ ਵਿੱਚ ਆਪਾਂ ਸ਼ਹੀਦ ਊਧਮ ਸਿੰਘ ਦੀ ਯਾਦ ਨੂੰ ਜਿਹੜਾ ਯਾਦ ਕਰਨ ਦੇ ਲਈ ਆਪਾਂ ਇੱਕ ਸਮਾਰਕ ਬਣਾ ਲਈਏ, ਜਿੱਥੇ ਵੀ ਤੁਸੀਂ ਜਗ੍ਹਾ ਦੇ ਦਿਓਗੇ ਆਪਾਂ ਉੱਥੇ ਜਿਹੜਾ ਸਮਾਗਮ ਜਿਹੜਾ ਉੱਥੇ ਆਪਾਂ ਕਰ ਲਿਆ ਕਰਾਂਗੇ। ਕਿਉਂਕਿ ਵੇਖੋ, ਮੈਂ ਰਾਜਨੀਤੀ ਦੇ ਵਿੱਚ ਬੱਚਾ ਆਇਆ, ਮੈਂ ਤਿੰਨ ਸਾਲ ਦਾ ਹੀ ਆ, ਮੈਂ ਪਹਿਲਾਂ ਇਸ ਤੋਂ ਪਹਿਲਾਂ ਕਦੇ ਰਾਜਨੀਤੀ ਨਹੀਂ ਸੀ ਕੀਤੀ। ਪਰ ਬੜੇ ਦੁੱਖ ਦੀ ਗੱਲ ਆ, ਪੂਰੀ ਰਾਜਪੁਰਾ ਕਾਂਸਟੀਚੁਐਂਸੀ ਦੇ ਵਿੱਚ ਕਿਸੇ ਦੀ ਕੋਈ ਵੀ ਸਮਾਰਕ ਨਹੀਂ ਹੈਗੀ, ਨਾ ਭਗਤ ਸਿੰਘ ਦੀ ਆ, ਨਾ ਰਾਜਗੁਰੂ ਦੀ ਆ, ਨਾ ਸੁਖਦੇਵ ਦੀ ਆ, ਨਾ ਊਧਮ ਸਿੰਘ ਦੀ ਆ, ਨਾ ਬਾਬਾ ਜੀ ਬਾਬਾ ਸਾਹਿਬ ਅੰਬੇਦਕਰ ਦੀ ਆ, ਨਾ ਬਾਲਮੀਕੀ ਆ, ਨਾ ਰਾਮਦਾਸ, ਕਿਸੇ ਦੀ ਕੋਈ ਸਮਾਰਕ ਹੀ ਘਨੌਰ ਕਾਂਸਟੀਚੁਐਂਸੀ ਚ ਹੈ ਨਹੀਂ। ਮੈਨੂੰ ਨਹੀਂ ਪਤਾ ਸਰਕਾਰਾਂ ਕਿੱਥੇ ਸਰਕਾਰੀ ਕਰਦੀਆਂ ਰਹੇ ਨੇ। ਜੇ ਪ੍ਰਮਾਤਮਾ ਨੇ ਹੌਸਲਾ ਦਿੱਤਾ ਤਾਂ ਜ਼ਰੂਰ ਆਪਾਂ ਇਹਦੇ ਉੱਤੇ, ਜੇ ਤੁਸੀਂ ਨਗਰ ਵਾਲੇ ਚਾਹੁੰਦੇ ਹੋ ਰੋਡ ਦਾ ਨਾਂ ਰੱਖਣਾ ਹੈ ਤਾਂ ਰੋਡ ਦਾ ਨਾਂ ਰੱਖ ਦਿਆਂਗੇ, ਜੇ ਪਾਰਕ ਬਣਾਉਣਾ ਹੈ ਤੇ ਪਾਰਕ ਬਣਾ ਲਓ, ਚਾਹੇ ਸਮਾਰਕ ਬਣਾਉਣੀ ਹੈ ਤੇ ਸਮਾਰਕ ਬਣਾ ਲਓ। ਇਹ ਤੁਸੀਂ ਸਾਰੇ ਜਿਹੜੇ ਇਲਾਕੇ ਵਾਲੇ ਇਕੱਠੇ ਹੋ ਕੇ ਦੱਸ ਦਿਆ ਜੇ, ਜੋ ਤੁਸੀਂ ਕਹੋਗੇ ਉਹ ਆਪਾਂ ਤੁਹਾਡੇ ਲਈ ਬਣਾਉਣ ਨੂੰ ਮੈਂ ਤਿਆਰ ਆ। ਤੁਹਾਡੀ ਜਿਹੜੀ ਤੁਹਾਡੀ ਮੈਂ ਵੇਟ ਕਰਾਂਗਾ, ਰੋਡ ਦਾ ਨਾਂ ਰੱਖਣਾ ਜਾਂ ਪਾਰਕ ਬਣਾਉਣੀ ਹੈ ਜਾਂ ਸਮਾਰਕ ਬਣਾਉਣੀ ਹੈ, ਪਰ ਮੈਨੂੰ ਉਮੀਦ ਹੈ ਵੀ ਅਸੀਂ ਇਸ ਦੇ ਵਿੱਚ ਕੋਈ ਨਾ ਕੋਈ ਕੰਮ ਜਿਹੜਾ ਉਹ ਜ਼ਰੂਰ ਕਰ ਦਿਆਂਗੇ। ਤੁਹਾਡਾ ਸਾਰਿਆਂ ਦਾ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਉਣ ਦੇ ਲਈ ਭੈਣਾਂ ਦਾ, ਭਰਾਵਾਂ ਦਾ, ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨੋਂ ਹੱਥ ਖੜੇ ਕਰਕੇ ਨਾਅਰਾ ਲਾ ਦਈਏ। ਜਿਹੜੇ ਜਿਹੜੇ ਤਾਂ ਭਰਾ ਚਾਹੁੰਦੇ ਨੇ ਵੀ ਨਸ਼ਾ ਬੰਦ ਹੋਣਾ ਚਾਹੀਦਾ, ਦੋਨੋਂ ਹੱਥ ਖੜਾ ਕਰਕੇ ਨਾਅਰਾ ਲਾ ਦਿਓ। ਜੇ ਕੋਈ ਭਰਾ ਕਹਿੰਦਾ ਵੀ ਜਿਵੇਂ ਕੰਮ ਚੱਲਦਾ ਐਵੇਂ ਚੱਲੀ ਚੱਲੇ, ਕੋਈ ਬਾਹਲਾ ਫਰਕ ਪੈਂਦਾ ਨਹੀਂ, ਉਹ ਭਾਵੇਂ ਰਹਿਣ ਵੀ ਦਿਆ ਜੇ, ਫਿਰ ਆਪਾਂ ਬਾਹਲਾ ਗੁੱਸਾ ਵੀ ਨਹੀਂ ਕਰਦੇ। ਦੋਨੋਂ ਹੱਥ ਖੜਾ ਕਰਕੇ ਨਾਅਰਾ ਲਾ ਦਈਏ, ਜਗਾ ਦਈਏ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੁਲਿਸ ਅਫਸਰਾਂ ਨੂੰ ਵੀ ਪਤਾ ਵੀ ਜੇ ਅਸੀਂ ਅੱਜ ਪੰਜਾਬ ਨਸ਼ਾ ਮੁਕਤ ਨਾ ਨਾ ਕੀਤਾ ਤੇ ਫਿਰ ਰਹਿਣ ਜੋਗਾ ਸਮਾਜ ਸਾਡੇ ਵੀ ਨਹੀਂ ਰਹਿਣਾ, ਕਿਉਂਕਿ ਪੁੱਤ ਇਹਨਾਂ ਦੇ ਵੀ ਹੈਗੇ ਆ। ਮੇਰੀ ਗੱਲ ਹੋਈ ਸੀ ਅਫਸਰ ਸਾਹਿਬਾਂ ਨਾਲ, ਜੇ ਅਕਾਲੀ ਦਲ ਕਾਂਗਰਸ ਸੱਤਰ ਸਾਲ ਪੰਜਾਬ ਦੇ ਵਿੱਚ ਰਹੀ, ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਬੇਰੁਜ਼ਗਾਰੀ, ਨਸ਼ਾ, ਬੇਅਦਬੀਆਂ। ਚਾਹੇ ਸਾਡੇ ਸਰਪੰਚ ਸਾਹਿਬਾਨ ਗੁੱਸਾ ਹੀ ਕਰਨ, ਤੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਫੇਰ ਬੇਨਤੀ ਕਰਦਾ, ਮੇਰੇ ਤੋਂ ਖੇਡ ਗਰਾਊਂਡ ਇੱਕ ਬਣਵਾ ਲਿਓ, ਦੋ ਬਣਵਾ ਲਿਓ, ਚਾਰ ਬਣਵਾ ਲਿਓ, ਇੱਕ ਵੀ ਬੰਦਾ ਇਹ ਗੱਲ ਕਹਿ ਦੇ ਵੀ MLA ਸਾਹਿਬ ਨੇ ਕਿਸੇ ਨਸ਼ਾ ਵੇਚਣ ਵਾਲੇ ਦੀ ਸਿਫਾਰਿਸ਼ ਕੀਤੀ ਹੈ, ਮੈਂ ਦੇਣਦਾਰ ਹੋਵਾਂ। ਬਹੁਤ ਹੀ ਸਤਿਕਾਰਯੋਗ ਜਿਹੜੇ ਬਜ਼ੁਰਗ ਬੈਠੇ ਨੇ, ਮਾਵਾਂ ਬੈਠੀਆਂ, ਸੋ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਈ ਇਹਦੇ ਚੱਕਰ ਘੱਟ ਕਰ ਮਾੜੇ ਜੀ। ਸਾਡੇ ਜਿਹੜੇ ਸਤਿਕਾਰਯੋਗ ਬਜ਼ੁਰਗ ਸਾਹਿਬ ਬੈਠੇ ਨੇ ਨਾ, ਅਸੀਂ ਅੱਜ ਜੋ ਹੈਗੇ ਆ ਇਹਨਾਂ ਦੀ ਦੇਣ ਆ। ਇਹਨਾਂ ਨੇ ਸਾਨੂੰ ਤਾਂ ਆਪਣੀ ਔਲਾਦ ਆ ਸੀ ਇਹਨਾਂ ਦੀ, ਸਾਨੂੰ ਤਾਂ ਵਿਰਾਸਤ ਦੇ ਵਿੱਚ ਬਹੁਤ ਕੁਝ ਦਿੱਤਾ, ਗੱਡੀਆਂ ਦੇਤੀਆਂ, ਟਰੈਕਟਰ ਦੇਤੇ, ਕੋਠੀਆਂ ਦੇਤੀਆਂ, ਕਾਰਾਂ ਦੇਤੀਆਂ, ਪੱਕੀਆਂ ਸੜਕਾਂ, ਸਾਨੂੰ ਬਹੁਤ ਕੁਝ ਮਿਲਿਆ। ਪਰ ਨਾਲ ਦੀ ਨਾਲ ਸਰਦਾਰ ਸਾਹਿਬ ਹੋਰਾਂ ਨੇ ਦੋ ਪਾਰਟੀਆਂ ਦਾ ਪੰਜਾਬ ਦੇ ਵਿੱਚ ਰਾਜ ਰੱਖਿਆ, ਜਿਹਦੇ ਵਿੱਚ ਅਕਾਲੀ ਦਲ ਵੀ ਸੀ, ਕਾਂਗਰਸ ਵੀ ਸੀ। ਇਹ ਗੱਲ ਆਪਣੇ ਸੁਣਨ ਵਾਲੀ ਹੈ, ਜਿਹੜੇ ਆਪਾਂ ਚਾਲੀ ਕੁ ਵਾਲੇ ਆ, ਬਾਪੂ ਹੋਰਾਂ ਨੇ ਜੋ ਕਰ ਦਿੱਤਾ ਸੱਤ ਬਚਨ ਦਾ ਕੋਈ ਚੱਕਰ ਨਹੀਂ, ਪਰ ਅਸੀਂ ਆਪਣੀ ਔਲਾਦ ਨੂੰ ਕੀ ਦੇ ਕੇ ਜਾਣਾ ਇਹ ਅੱਜ ਸਾਡੇ ਹੱਥ ਵੱਸ ਹੈ। ਆਪਾਂ ਜਿਹੜੇ ਚਾਲੀ ਪੰਤਾਲੀ ਵਾਲੇ ਆ ਨਾ, ਕਿਸੇ ਦਾ ਬੱਚਾ ਚੌਦਾਂ ਸਾਲ ਦਾ, ਕਿਸੇ ਦਾ ਪੰਦਰਾਂ ਦਾ, ਕਿਸੇ ਦਾ ਅਠਾਰਾਂ ਦਾ, ਕਿਸੇ ਦਾ ਵੀਹ ਹੈ, ਇਹ ਤੋਂ ਜ਼ਿਆਦਾ ਕਿਸੇ ਦੀ ਔਲਾਦ ਵੱਡੀ ਨਹੀਂ ਹੈਗੀ। ਅਸੀਂ ਆਪਣੀ ਔਲਾਦ ਨੂੰ ਕੀ ਦੇ ਕੇ ਜਾਣਾ ਹੈ ਇਹ ਆਪਣੇ ਤੇ ਨਿਰਭਰ ਹੈ। ਜੇ ਅਕਾਲੀ ਦਲ ਕਾਂਗਰਸ ਸੱਤਰ ਸਾਲ ਪੰਜਾਬ ਦੇ ਵਿੱਚ ਰਹੀ, ਉਹਨਾਂ ਨੇ ਪੰਜਾਬ ਨੂੰ ਕੀ ਦਿੱਤਾ? ਬੇਰੁਜ਼ਗਾਰੀ, ਨਸ਼ਾ, ਬੇਅਦਬੀਆਂ। ਬੇਅਦਬੀ ਚਾਹੇ ਕਿਸੇ ਧਰਮ ਦੀ ਹੈ, ਬੇਅਦਬੀ ਤਾਂ ਬੇਅਦਬੀ ਹੈ। ਤੇ ਸਰਦਾਰ ਸਾਹਿਬ ਹੋਰੀਂ ਬੈਠੇ ਆ, ਸਾਰੇ ਵਿੱਚ ਨੇ। ਜਿਹੜਾ ਸਾਡੇ ਹਿੱਸੇ ਆਇਆ ਬੇਅਦਬੀ ਦਾ ਕਾਨੂੰਨ ਵੀ ਵਿਧਾਨ ਸਭਾ ਦੇ ਵਿੱਚ ਬਣਾਇਆ।